ਅਗਰ ਤੁਸੀਂ Amazon ਤੋਂ ਖਰੀਦਦਾਰੀ ਕਰਦੇ ਹੋ ਤਾਂ ਹੋ ਜਾਓ ਸਾਵਧਾਨ, ਸਕੈਮਰ ਤੁਹਾਡੇ ਨਾਮ ਤੇ ਖੁਦ ਹੀ Order ਕਰ ਰਹੇ ਹਨ ਬੁੱਕ। ਜੇਕਰ ਡਿਲੀਵਰੀ ਬੁਆਏ ਤੁਹਾਡੇ ਘਰ ਆ ਕੇ ਪੈਕੇਟ ਦਿੰਦਾ ਹੈ ਜਿਸ ਦਾ ਤੁਸੀਂ Order ਹੀ ਨਹੀਂ ਕੀਤਾ, ਤਾਂ ਹੋ ਜਾਓ ਸਾਵਧਾਨ, ਕਿਉਂਕਿ ਇਹ ਇੱਕ ਬੁਰਸਿੰਗ ਸਕੈਮ ਹੈ। ਇਹ ਧੋਖਾਧੜੀ ਦੀ ਇੱਕ ਅਜਿਹੀ ਕਿਸਮ ਹੈ ਜਿਸ ਦੇ ਵਿੱਚ ਲੋਕਾਂ ਨੂੰ ਉਹਨਾਂ ਦੀ ਆਗਿਆ ਤੋਂ ਬਿਨਾਂ ਹੀ ਪੈਕੇਜ ਵੇਚੇ ਜਾਂਦੇ ਹਨ ਤੇ ਇਦਾਂ ਪੈਕੇਜਾਂ ਦੇ ਵਿੱਚ ਆਮ ਤੌਰ ਤੇ ਸਸਤੀਆਂ ਤੇ ਘੱਟ ਗੁਣਵੱਤਾ ਵਾਲੀਆਂ ਚੀਜ਼ਾਂ ਹੁੰਦੀਆਂ ਹਨ। ਤੇ ਤੁਸੀਂ ਜੇਕਰ ਇਸੀ ਈ-ਕਾਮਰਸ ਪਲੇਟਫਾਰਮ ਤੇ ਆਨਲਾਈਨ ਚੀਜ਼ਾਂ ਖਰੀਦਣ ਲਈ ਉਹਨਾਂ ਦਾ ਰਿਵਿਊ ਪੜ੍ਹਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਦਰਅਸਲ ਘੁਟਾਲੇ ਕਰਨ ਵਾਲੇ ਇੱਕ ਨਵੀਂ ਟ੍ਰਿਕ ਅਪਣਾ ਰਹੇ ਹਨ ਜਿਸ ਦੇ ਵਿੱਚ ਇਸ ਨੂੰ ਬੁਰਸਿੰਗ ਸਕੈਮ ਕਿਹਾ ਜਾ ਰਿਹਾ ਹੈ। ਇਸ ਦੇ ਲਈ ਸਕੈਮਰਸ ਮਸ਼ਹੂਰ ਆਨਲਾਈਨ ਕੰਪਨੀ ਜਿਹੜੀਆਂ ਵੈਬਸਾਈਟਸ ਹੁੰਦੀਆਂ ਨੇ, Amazon ਅਤੇ Flipkart ਵਰਗੀਆਂ ਹੋਰ ਵੀ ਕਈ ਕੰਪਨੀਆਂ ਨੇ, Amazon ਅਤੇ AliExpress ਦੀ ਮਦਦ ਖਾਸ ਕਰਕੇ ਇਹ ਲੈ ਰਹੇ ਹਨ। ਆਨਲਾਈਨ ਸਕੈਮਰਸ ਲੋਕਾਂ ਨੂੰ ਪੈਕੇਜ ਭੇਜਦੇ ਹਨ ਜਿਸ ਦੇ ਵਿੱਚ ਸਸਤੇ ਗੈਜਟ ਜਾਂ ਕੋਈ ਛੋਟੀ ਚੀਜ਼ ਹੁੰਦੀ ਹੈ। ਹੁਣ ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਕਿ ਸਕੈਮਰਸ ਅਜਿਹਾ ਕਿਉਂ ਕਰ ਰਹੇ ਹਨ। ਅਸਲ ਵਿੱਚ ਉਹ ਫੇਕ ਰਿਵਿਊ ਲਿਖਣ ਲਈ ਅਤੇ ਆਪਣੇ ਪ੍ਰੋਡਕਟ ਨੂੰ ਬਿਹਤਰ ਦਿਖਾਉਣ ਲਈ ਅਜਿਹਾ ਕਰਦੇ ਹਨ, ਭਾਵੇਂ ਉਹ ਘੱਟ ਕੁਆਲਿਟੀ ਦੀ ਹੋਵੇ ਜਾਂ ਨਕਲੀ ਹੋਵੇ। ਮੈਕਐਫ ਨੇ ਇੱਕ ਬਲੌਗ ਦੇ ਵਿੱਚ ਲਿਖਿਆ ਹੈ ਕਿ ਸਕੈਮਰਸ ਨਕਲੀ ਤੌਰ ਤੇ ਸੇਲ ਅਤੇ ਵਿਜ਼ਿਬਿਲਟੀ ਨੂੰ ਵਧਾਉਣਾ ਚਾਹੁੰਦੇ ਹਨ, ਇਸ ਲਈ ਉਹ ਇਹ ਸਭ ਕੁਝ ਕਰਦੇ ਹਨ। ਬਰੂਸਿੰਗ ਸਕੈਮ ਆਖਿਰ ਹੁੰਦਾ ਕੀ ਹੈ? ਬਰੂਸਿੰਗ ਸ਼ਬਦ ਚਾਈਨੀਜ਼ ਈ-ਕਾਮਰਸ ਤੋਂ ਆਇਆ ਹੈ, ਜਿੱਥੇ ਕਿ ਜਾਲੀ Order ਬਣਾਇਆ ਜਾਂਦਾ ਹੈ ਅਤੇ ਕਿਸੇ ਨੂੰ ਵਿਕਰੀ ਨੰਬਰਾਂ ਤੋਂ ਬ੍ਰਸ਼ ਅਪ ਕਰਨ ਲਈ ਭੇਜਿਆ ਜਾਂਦਾ ਹੈ। ਇਹ ਪ੍ਰੈਕਟਿਸ ਅਤੇ ਪ੍ਰੋਡਕਟ ਦੀ ਕਥਿਤ ਪ੍ਰਸਿੱਧੀ ਨੂੰ ਵਧਾਉਣ ਵਾਸਤੇ ਹੁੰਦਾ ਹੈ ਅਤੇ ਖਰੀਦਦਾਰਾਂ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੰਦਾ ਹੈ ਕਿ ਇਹ ਪ੍ਰੋਡਕਟ ਹਾਈ ਕੁਆਲਿਟੀ ਵਾਲਾ ਹੈ। ਇਸ ਨਾਲ ਇਸ ਦੀ ਵਿਕਰੀ ਵੱਧਦੀ ਹੈ। ਤੇ ਕੰਪਨੀ ਦੇ ਮੁਤਾਬਿਕ ਅਗਰ ਗੱਲ ਕਰੀਏ ਤਾਂ ਇਹ ਇੱਕ ਤਰ੍ਹਾਂ ਦੀ ਧੋਖਾਧੜੀ ਹੈ ਜਿਸ ਦੇ ਵਿੱਚ ਵਿਕਰੇਤਾ ਉਹ ਬਿਨਾਂ ਉਹਨਾਂ ਦੀ ਇਜਾਜ਼ਤ ਤੋਂ ਲੋਕਾਂ ਨੂੰ ਪੈਕੇਜ ਭੇਜਦੇ ਹਨ ਅਤੇ ਘੱਟ ਕੁਆਲਿਟੀ ਦੀਆਂ ਚੀਜ਼ਾਂ ਜਿਵੇਂ ਕਿ ਗਹਿਣੇ ਜਾਂ ਬਿਹਤਰੀਨ ਗੈਜਟਸ ਹੁੰਦੇ ਹਨ। ਘੁਟਾਲੇਬਾਜ਼ ਅਕਸਰ ਪੈਕੇਜ ਭੇਜਣ ਲਈ ਜਾਲੀ ਜਾਂ ਚੋਰੀ ਕੀਤੇ ਗਏ ਐਡਰੈਸ ਦੀ ਵਰਤੋਂ ਕਰਦੇ ਹਨ। ਇੱਕ ਵਾਰ ਆਈਟਮ ਡਿਲੀਵਰ ਹੋ ਜਾਣ ਤੋਂ ਬਾਅਦ ਉਹ ਉਤਪਾਦ ਨੂੰ ਵਧੀਆ ਦਿਖਣ ਅਤੇ ਵੇਚਣ ਵਾਲੇ ਦੀ ਰੇਟਿੰਗ ਨੂੰ ਵਧਾਉਣ ਲਈ ਜਾਲੀ ਸਮੀਖਿਆਵਾਂ ਲਿਖਦੇ ਹਨ। ਜੇ ਤੁਸੀਂ ਵੀ ਹੁਣ ਆਨਲਾਈਨ ਸ਼ਾਪਿੰਗ ਕਰਦੇ ਹੋ ਤਾਂ ਹੋ ਜਾਓ ਸਾਵਧਾਨ। ਇਹ ਵੀਡੀਓ ਹੁਣ ਤੁਹਾਡੇ ਲਈ ਹੈ। ਇਹ ਵੀਡੀਓ ਨੂੰ ਦੇਖੋ ਤੇ ਤੁਸੀਂ ਵੀ ਦੱਸੋ ਕਿ ਤੁਹਾਡੇ ਨਾਲ ਅਜਿਹਾ ਕੋਈ ਸਕੈਮ ਹੋਇਆ ਹੈ।